ਮਨਪ੍ਰੀਤ ਜੀ।
ਦੋਨਾਂ ਨੇ ਪੜ੍ਹਿਆ ਸੀਗਾ ਉੱਥੇ।
ਉੱਥੇ ਨਾ ਜੀ ਜਿਹੜਾ ਦਰਬਾਰ ਸਾਹਿਬ ਹੈਗਾ,
ਕਰੀ ਸੀ ਅਸੀਂ।
ਉਹ ਸਕੂਨ ਦੇਣ ਵਾਲੀ ਜਗ੍ਹਾ ਹੈ, ਬਹੁਤ ਵਧੀਆ ਫੀਲ ਹੁੰਦੀ ਹੈ।
ਉੱਥੇ ਕੀ ਸੀਗਾ ਵੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਜੋਤੀ ਜੋਤ ਸਮਾਏ, ਉਹਨਾਂ ਨੇ ਜੋਤੀ ਜੋਤ ਸਮਾਉਣ ਤੋਂ ਬਾਅਦ ਦੇ ਵਿੱਚ ਉੱਥੇ ਸਿੱਖਾਂ ਦੇ ਵਿੱਚ ਤੇ ਮੁਸਲਮਾਨ ਦੇ ਭਾਈ ਸੀ ਜਿਹੜੇ, ਉਹਨਾਂ ਦੇ ਵਿੱਚ ਆਪਸ ਦੇ ਵਿੱਚ ਵੀ ਬਹਿਸ ਹੋ ਗਈ। ਉਹ ਕਹਿੰਦੇ ਵੀ ਸਾਡਾ ਗੁਰੂ ਹੈ, ਅਸੀਂ ਦਫਨਾਵਾਂਗੇ, ਤੇ ਸਿੱਖ ਕਹਿੰਦੇ ਵੀ ਸਾਡਾ ਗੁਰੂ ਹੈ, ਅਸੀਂ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਦੇ ਵਿੱਚ ਕਾਫੀ ਬਹਿਸ ਹੋਣ ਤੋਂ ਬਾਅਦ ਦੇ ਵਿੱਚ ਉੱਥੇ ਕਹਿੰਦੇ ਕੋਈ ਮਹਾਂਪੁਰਖ ਆਏ, ਵੀ ਗਿਆਨੀ ਬੰਦਾ ਸੀਗਾ ਜਿਹੜਾ ਉਸ ਸਮੇਂ ਉੱਥੇ। ਉਹਨੇ ਕੀ ਕਰਿਆ ਵੀ ਆ ਕੇ ਕਰਿਆ ਵੀ ਉਹ ਕਹਿੰਦਾ ਵੀ ਆਪਾਂ ਕੋਈ ਗੱਲ ਨਹੀਂ ਭਾਈ, ਹੱਲ ਲੱਭਦੇ ਆ ਇਸ ਦਾ। ਉਹ ਗੁਰੂ ਸਾਹਿਬ ਦੀ ਜਿਹੜੇ ਉਹ ਪਈ ਸੀ, ਦੇਹੀ ਪਈ ਸੀ ਜਦੋਂ, ਉਹਦੇ ਉੱਪਰ ਚਾਦਰ ਦੇ ਦਿੱਤੀ ਉਹਨਾਂ ਨੇ। ਚਾਦਰ ਦੇ ਦਿੱਤੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਇਹਦਾ ਹੱਲ ਲੱਭਾਂਗੇ ਵੀ ਆਪਾਂ ਇਹ ਜਿਹੜੀ ਚਾਦਰ ਹੈਗੀ ਵੀ ਇਹਦਾ ਉਹ ਕਰਦੇ ਆਂ। ਉਹ ਜਦੋਂ ਚਾਦਰ ਚੱਕੀ ਤੇ ਨੀਚੇ ਕਹਿੰਦੇ ਵੀ ਉਹਦੇ ਗੁਰੂ ਸਾਹਿਬ ਦੀ ਦੇਹੀ ਹੈ ਨਹੀਂ ਸੀ, ਉਹਦੇ ਫੁੱਲ ਬਣ ਗਏ ਸੀ। ਤਾਂ ਮੁਸਲਮਾਨਾਂ ਨੇ ਕੀ ਕਰਿਆ, ਆਪਦੇ ਹਿੱਸੇ ਦੇ ਅੱਧੇ ਫੁੱਲ ਸੀ ਜਿਹੜੇ ਉਹ ਦਫਨਾ ਤੇ।
ਅੱਧੀ ਚਾਦਰ।
ਅੱਧੀ ਚਾਦਰ, ਅੱਧੇ ਫੁੱਲ। ਤੇ ਉਧਰੋਂ ਜਿਹੜੇ ਵੀ ਸਿੱਖ ਸੀਗੇ, ਉਹਨਾਂ ਨੇ ਉਹਦਾ ਸੰਸਕਾਰ ਕਰਤਾ।
ਮਤਲਬ ਸਾਂਝਾ ਹੀ ਸੀਗਾ।
ਸਾਂਝਾ ਸੀ।
ਜੀ ਸਭ ਦਾ।
ਉੱਥੇ ਬਾਕਾਇਦਾ ਬਾਕਾਇਦਾ ਉੱਥੇ ਇੱਧਰ ਦਰਬਾਰ ਸਾਹਿਬ ਹੈ ਤੇ ਨਾਲ ਹੀ ਉਹ ਮਜ਼ਾਰ ਹੈਗੀ, ਜਿੱਥੇ ਸੰਸਕਾਰ ਕਰਿਆ ਸੀ ਤੇ ਦਫਨਾਏ ਸੀ।
ਹਾਂ, ਸਰਬ ਸਾਂਝੇ ਗੁਰੂ।
ਦਫਨਾਇਆ ਸੀ। ਦੋਨੋਂ ਚੀਜ਼ਾਂ ਇਕੱਠੀਆਂ ਨੇ, ਅੱਜ ਵੀ ਸਾਂਝੀ ਬਾਤ ਦਾ।
ਦੋਨੋਂ ਚੀਜ਼ਾਂ
ਬਹੁਤ ਜ਼ਿਆਦਾ ਮੰਨ ਚਲੋ ਖੁੱਲੀ ਡੁੱਲੀ ਜਗ੍ਹਾ, ਕੁੱਲ ਮਿਲਾ ਕੇ ਹੋ ਸਕਦੀ ਹੈ 5-10 ਕਿੱਲਿਆਂ ਚ ਹੋਵੇ। ਹੈਗੀ ਆ ਮੰਨ ਚੱਲ ਵੀ ਖੁੱਲੀ ਜਗ੍ਹਾ, ਆਪਾਂ ਨੂੰ ਗੈਸ ਨਹੀਂ ਕਰ ਸਕਦੇ ਆਪਾਂ ਇਹ ਗੱਲ ਨੂੰ। ਤੇ ਗੁਰਦੁਆਰੇ ਵਾਸਤੇ ਅਕਵਾਇਰ ਕੀਤੀ ਜ਼ਮੀਨ, ਉਹ ਉੱਥੇ ਅਸੀਂ ਸਾਨੂੰ ਉਹ ਦੱਸ ਰਹੇ ਸੀ, ਉਹ ਕਹਿੰਦੇ 1500 ਏਕੜ ਤੱਕ ਇਮਰਾਨ ਨੇ, ਪ੍ਰਧਾਨ ਮੰਤਰੀ ਨੇ 1500 ਏਕੜ ਅਕਵਾਇਰ ਕੀਤੀ।
1500 ਏਕੜ ਗੁਰਦੁਆਰਾ ਸਾਹਿਬ ਵਾਸਤੇ ਅਕਵਾਇਰ ਕੀਤੀ ਹੋਈ ਜ਼ਮੀਨ।
ਅਕਵਾਇਰ, ਨਾਮ ਲਵਾਤੀ ਉਹਨਾਂ ਦੇ, ਉਹਨਾਂ ਲੋਕਾਂ ਤੋਂ ਖਰੀਦ ਕੇ ਗੁਰੂ, ਹਾਂ।
ਨਾਮ ਲਵਾਤੀ। ਪੁਰਾਣੀ ਮੰਨ ਚਲੋ ਬਾਬਾ ਉਹ ਕਿਵੇਂ ਦੱਸਦੇ ਸੀ?
ਕਰਤਾਰਪੁਰ ਜੋ ਉੱਥੇ ਮੈਨੇਜਮੈਂਟ ਹੈ ਗੁਰੂ ਘਰ ਦੀ, ਮਤਲਬ ਉੱਥੇ 2019 ਚ ਫੋਟੋਆਂ ਲੱਗੀਆਂ ਹੋਈਆਂ, ਇਕੱਲਾ ਗੁਰੂ ਘਰ ਹੀ ਸੀ ਐ।
ਅੱਛਾ।
ਜਿਵੇਂ ਕਹ ਲਓ ਵੀ ਆਲੇ ਦੁਆਲੇ
ਜਿਵੇਂ ਆਪਾਂ ਕਹਿ ਲਈਏ, ਜਿਵੇਂ ਆਪਣੇ ਨਜ਼ਦੀਕ ਮਠਿਆਈਸਰ ਸਾਹਿਬ ਹੈ, ਬਸ ਸੇਮ ਲਾ ਲਓ ਤੁਸੀਂ ਵੀ ਉਵੇਂ ਸੀ।
ਫਿਰ ਉੱਥੋਂ ਉਹਨੂੰ ਬਿਲਡ ਕਰਨਾ ਸ਼ੁਰੂ ਕੀਤਾ 2019 20 ਐਦਾਂ, 19 ਦੇ ਵਿੱਚ ਕੋਰੀਡੋਰ ਖੋਲਿਆ, ਕਹਿ ਲਓ 5 ਸਾਲ ਹੋ ਗਏ ਹਨਾ ਅੱਜ। ਮੰਨ ਲਓ ਉਦੋਂ ਨੂੰ ਉਹਨਾਂ ਨੇ ਹੌਲੀ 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 ਉਹਨੂੰ ਡਿਵੈਲਪ ਕੀਤਾ।
ਹੌਲੀ ਹੌਲੀ ਡਿਵੈਲਪ ਕੀਤਾ, ਮਤਲਬ ਉਸ ਤੋਂ ਪਹਿਲਾਂ ਉਹ ਓਡਾ ਨਹੀਂ ਸੀਗਾ। ਇਮਰਾਨ ਖਾਨ ਨੇ ਜੇ 1500 ਏਕੜ ਲੈ ਕੇ ਦਿੱਤੀ ਤਾਂ ਉਸੇ ਚ ਉਹਦਾ ਫੈਲਾਅ ਹੋਇਆ, ਮਤਲਬ ਗੁਰੂ ਘਰ ਦਾ ਜਿਹੜੀਆਂ ਵੀ ਚੀਜ਼ਾਂ ਬਣੀਆਂ, ਰਿਹਾਇਸ਼ ਵਗੈਰਾ ਜਾਂ ਜੋ ਵੀ ਬਣਿਆ ਹਨਾ।
ਹਾਂਜੀ।
ਹਾਂ, ਉਸ ਤੋਂ ਇਲਾਵਾ ਬਾਈ ਜਾਂਦੇ ਹੋਏ ਕੋਈ ਦੋ ਗੱਲਾਂ ਤੁਸੀਂ ਦੱਸਣੀਆਂ ਚਾਹੁੰਦੇ ਹੋ ਜਿਹੜੀਆਂ ਸਾਰਿਆਂ ਲਈ ਮਹੱਤਵਪੂਰਨ ਹੋਣ?
ਦੇਖੋ, ਜਿਹਨੂੰ ਮੌਕਾ ਮਿਲਦਾ ਦਰਸ਼ਨ ਕਰਨ ਜ਼ਰੂਰ ਜਾਓ।
ਜਿੱਥੋਂ ਤੱਕ ਹੁੰਦਾ, ਜਿੰਨੀ ਵੀ ਕੋਸ਼ਿਸ਼ ਹੁੰਦੀ ਆ, ਟਾਈਮ ਤੋਂ ਟਾਈਮ ਕੱਢ ਕੇ ਇੱਕ ਵਾਰ ਦਰਸ਼ਨ ਜ਼ਰੂਰ ਕਰੋ।
ਜਿਵੇਂ ਤੁਸੀਂ ਦੱਸਿਆ ਤੁਹਾਨੂੰ ਅਸੀਂ ਵੀ ਖਰਚਾ ਕੋਈ ਨਹੀਂ ਹੈਗਾ। ਇੱਕ ਤਾਂ ਉਹ 20 ਡਾਲਰ ਜਿਹੜੀ 1500-1600 ਰੁਪਇਆ
ਉਹ ਫੀਸ
ਬਸ ਮੇਨ ਤਾਂ ਉਹੀ ਮੰਨੀ ਆ, ਉਹ ਆਪਣੀ ਇੱਛਾ ਹੈਗੀ ਹੈ ਨਾ।
ਦੂਜੀ ਤਾਂ ਆਪਣੀ ਇੱਛਾ ਹੈ, ਬਾਕੀ ਕਿਰਾਇਆ ਭਾੜਾ ਕਹਿ ਲਓ ਵੀ ਅੰਮ੍ਰਿਤਸਰ ਸਾਹਿਬ ਹੀ ਜਾਣਾ ਹੈ, ਐਂ ਕਹਿ ਲਓ।
ਬਸ ਐਂ ਇਹੀ ਮੰਨ ਸਕਦੇ ਆਪਾਂ ਵੀ 1000 ਕੁ ਰੁਪਏ ਦਾ ਇਹ ਮੰਨ ਲਓ।
1000 ਕੁ ਰੁਪਇਆ ਮੰਨ ਕੇ ਚੱਲੋ।
ਵੀ ਤੁਸੀਂ ਘਰੋਂ ਨਿਕਲਣਾ ਹੈ, ਖਰਚਾ ਕੋਈ ਇਹ ਨਹੀਂ ਹੈਗਾ ਵੀ ਮੈਂ ਕਿਤੇ ਹੋਰ ਜਾ ਰਿਹਾ ਵੱਧ ਲੱਗਣਗੇ। ਸੋ ਵੱਧ ਤੋਂ ਵੱਧ ਜਾਓ।
ਕੁੱਲ ਮਿਲਾ ਕੇ ਆਪਾਂ
ਉੱਥੇ ਕਹਿ ਵੀ ਰਹੇ ਆ ਵੀ ਜਿੰਨਾ ਲੋਕਾਂ ਦੇ ਵਿੱਚ ਇਹ ਖੁਲਵਾਉਣ ਦੀ ਇਹਦੇ ਵਿੱਚ ਇੱਛਾ ਸੀਗੀ, ਓਨੇ ਗਿਣਤੀ ਦੇ ਵਿੱਚ
ਆ ਨਹੀਂ ਰਹੇ।
ਆ ਨਹੀਂ ਰਹੇ।
ਉਹਦਾ ਕਾਰਨ ਸ਼ਾਇਦ ਕਰੋਨਾ ਤੋਂ ਬਾਅਦ ਉੱਥੇ ਰਿਪੋਰਟਾਂ ਰਪੂਟਾਂ ਹੀ ਮੰਗਣ ਲੱਗ ਗਏ ਸੀ ਕਰੋਨਾ ਦੀਆਂ, ਸ਼ਾਇਦ ਇਹ ਵੀ ਹੋ ਸਕਦਾ।
ਹਾਂ, ਇਹ ਵੀ ਹੋ
ਬਾਕੀ ਹੁਣ ਸਭ ਠੀਕ ਹੈ।
ਇੱਕ ਪੋਲੀਓ ਦੀਆਂ ਬੂੰਦਾਂ।
ਬਾਕੀ ਇੱਕ ਗੱਲ ਇਹ ਆ ਬਾਈ, ਕਈ ਵਾਰੀ ਬੰਦੇ ਨੂੰ ਨਹੀਂ ਵੀ ਪਤਾ ਹੁੰਦਾ ਵੀ ਕਿੰਨਾ ਕੁ ਖਰਚਾ ਆ ਜੂ ਜਾਂ ਕੀ ਪ੍ਰੋਸੈਸ ਆ।
ਹਾਂ, ਆਪਾਂ ਘਰੇ ਬੈਠੇ ਡਰੀ ਜਾਂਦੇ ਆ। ਕੋਈ ਆਮ ਯਾਤਰਾ ਜਿਵੇਂ ਆਪਾਂ ਕਿਤੇ ਵੀ ਗੁਰੂ ਧਾਮਾਂ ਦੀ ਕਰਦੇ ਆ, ਸਾਨੂੰ ਲੱਗਦਾ ਵੀ ਹਜੂਰ ਸਾਹਿਬ ਵੱਧ ਰੁਪਈਏ ਲੱਗਦੇ ਆ, ਦੂਰ ਹੈ।
ਆਪਾਂ ਘਰੇ ਬੈਠੇ। ਅੱਛਾ, ਹਜੂਰ ਸਾਹਿਬ ਨਾਲੋਂ ਵੀ ਘੱਟ ਖਰਚੇ ਚ ਆ ਜਾਂਦਾ।
ਹਾਂ, ਤਾਂ ਨਾਲ ਹੀ ਹੈ ਜਿਵੇਂ ਆਪਾਂ ਕਹਿ ਲਓ।
ਤੁਸੀਂ ਐ ਮੰਨੋ, ਮੰਨੇ ਚਲੋ ਵੀ 2000 ਤਾਂ ਉਹ ਪ੍ਰੋਸੈਸ ਫੀਸ ਕੱਢ ਦਿਓ ਸਾਰੀ, ਜਿਵੇਂ 1500 2000 ਤਾਂ ਡਾਲਰਾਂ ਦਾ ਹੋ ਗਿਆ ਤੇ 200-300 ਹੋਰ ਆਪਣਾ ਲਾ ਲਓ ਆਨਲਾਈਨ ਵਗੈਰਾ ਦਾ, ਤੇ ਉਹਦੇ ਤੇ 1500 ਰੁਪਇਆ ਹੋਰ ਲਾ ਲਓ। ਜਿਵੇਂ ਹੁਣ ਇੱਥੋਂ ਜਾਵਾਂਗੇ ਆਪਾਂ ਡੇਰਾ ਬਾਬਾ ਨਾਨਕ,
ਕੁੱਲ ਮੰਨ ਕੇ ਚੱਲੀਏ 3500 ਰੁਪਏ ਦਾ ਵੱਧ ਤੋਂ ਵੱਧ ਖਰਚਾ ਮੰਨ ਲਈਏ।
ਜਿਵੇਂ ਆਪਾਂ ਮੱਧਮ ਦਰਜੇ ਵਾਲੇ ਆ, 3500 3000 ਚ ਆਪਾਂ ਪਾਕਿਸਤਾਨ ਚ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ।
ਕਰ ਸਕਦੇ ਹਾਂ, ਜੇ ਮਨੋਂ ਇੱਛਾ ਹੈਗੀ।
ਜੇ ਮਨੋਂ ਇੱਛਾ, ਜੇ ਹੁਣ ਲਾਉਣੇ ਆ ਤਾਂ ਭਾਈ ਲੱਖ ਲਾਇਆ, ਭਾਵੇਂ 2 ਲੱਖ।
ਉਹ ਤਾਂ ਚਲੋ ਅਗਲੇ ਦੀ ਇੱਛਾ
ਉਹ ਤਾਂ ਅਗਲੇ
ਪਹਿਲਾਂ ਡਰ ਪਾਇਆ ਹੋਇਆ ਸੀ ਦੇਖੋ ਵੀ ਪਾਕਿਸਤਾਨ ਦੀ ਜੇ ਮੋਹਰ ਲੱਗ ਗਈ, ਬਾਕੀ ਮੁਲਕਾਂ 'ਚ ਨਹੀਂ ਜਾ ਸਕਦੇ।
ਹਾਂ, ਇਹ ਮੇਨ ਗੱਲ।
ਇਹ ਜੀ ਤਾਂ ਕੋਈ ਗੱਲ ਨਹੀਂ, ਕਿੰਨੇ ਗਾਇਕ ਆਪਣੇ ਜਾ ਰਹੇ ਆ। ਅੱਜ ਜਦੋਂ ਆਪਾਂ ਇੰਟਰਵਿਊ ਕਰ ਰਹੇ ਹਾਂ, ਹੁਣ ਵੀ ਉੱਥੇ ਵਿਸ਼ਵ ਪੰਜਾਬੀ ਕਾਨਫਰੰਸ ਚੱਲ ਰਹੀ ਹੈ ਲਾਹੌਰ। ਇਹ ਮਲਕੀਤ ਰੌਣੀ ਪੰਜਾਬੀ ਫਿਲਮ ਵਾਲਾ ਹਨਾ, ਸਵਰਨ ਟਹਿਣਾ, ਹਰਮਨ ਥਿੰਦ ਤੇ ਗਿੱਲ ਰੌਂਤੇ ਹੋਰੀ, ਸੋਨੀਆ ਮਾਨ, ਕਿੰਨੇ ਲੋਕ ਜਾ ਆ ਰਹੇ ਆ।
ਸ਼ਾਇਦ ਮੈਂ ਸਵਰਨ ਸਿੰਘ
ਮੋਹਰ ਮਾਰ ਵਾਲੀ ਕੋਈ ਗੱਲ ਨਹੀਂ, NRI ਵੀਰ ਬਹੁਤ ਆ ਰਹੇ ਆ।
ਦੂਜੇ ਮੁਲਕਾਂ 'ਚ ਵੀ
ਹਾਂ, ਵੀਰ
NRI ਬਹੁਤ ਆ ਰਹੇ ਆ, ਕੋਈ ਮੋਹਰ ਵਾਲੀ ਗੱਲ ਨਹੀਂ।
ਵੈਰੀਫਿਕੇਸ਼ਨ ਕਰਕੇ ਟਪਾਉਂਦੇ ਆ ਫੌਜ ਵਾਲੇ, ਵਧੀਆ ਗਾਈਡ ਕਰਦੇ ਆ ਵੀ ਇੱਥੇ ਵੈਰੀਫਿਕੇਸ਼ਨ ਕਰਾ ਲਾ, ਉੱਥੇ ਕਰਾ ਲਾ, ਕਿਉਂ ਆਪਣਾ ਹੁਣ ਅਨਪੜ੍ਹ ਸੰਗਤ ਵੀ ਜਾਂਦੀ ਆ ਬਹੁਤ।
ਜੇ ਤੁਸੀਂ ਵੀਜ਼ਾ ਲਵਾ ਕੇ ਜਾਣਾ, ਵੈਸੇ ਹੀ ਜਾਣਾ ਪਾਕਿਸਤਾਨ ਘੁੰਮਣ ਹਫ਼ਤੇ 10 ਦਿਨ ਵਾਸਤੇ, ਮਹੀਨੇ ਵਾਸਤੇ, ਤਾਂ ਉਹ ਤੁਹਾਨੂੰ ਸਿਕਿਉਰਿਟੀ ਵੀ ਦਿੰਦੇ ਆ।
ਸਿਕਿਉਰਿਟੀ ਦਿੰਦੇ ਆ ਉਹ।
ਤੁਹਾਡੇ ਨਾਲ ਪੁਲਿਸ ਦਾ ਜਾਊਗਾ ਸਾਰਾ ਦਿਨ।
ਚਾਰ ਬੰਦੇ ਦਿੰਦੇ ਆ ਸਿਕਿਉਰਿਟੀ ਦੇ।
ਬਿਲਕੁਲ ਫ੍ਰੀ ਸਰਕਾਰ ਵੱਲੋਂ ਉੱਧਰ।
ਬਿਲਕੁਲ ਫ੍ਰੀ ਦਿੰਦੇ ਆ।
ਜਿੰਨੇ ਦਿਨ ਤੁਸੀਂ
ਥਾਣੇ 'ਚ ਵਗ ਜਾਣਗੇ ਉਹ, ਸਾਰਾ ਦਿਨ ਤੁਹਾਡੇ ਨਾਲ।
ਸਾਰਾ ਦਿਨ ਤੁਹਾਡੇ ਨਾਲ ਰਹਿਣਗੇ।
ਮਤਲਬ ਬਈ ਆਪਾਂ ਇੰਨੀ ਗੱਲਬਾਤ ਕੀਤੀ
ਤੇ ਬਾਕੀ ਜਿਵੇਂ ਤੁਹਾਡੇ।